ਤੁਹਾਡੇ ਹਿਸਾਬ ਨਾਲ ਕੌਣ ਅਹ, ਪਟਿਆਲਾ ਸੀਟ ਦੀ ਗੱਲ ਕੀਤੀ ਜਾਏ, ਪਟਿਆਲਾ ਸੀਟ ਤੋਂ ਕੌਣ ਜਿੱਤ ਸਕਦਾ ਹੈ?
ਦੇਖੋ ਜੀ, ਕੀ ਕਹਿ ਸਕਦੇ, ਸਾਰੇ ਬੰਦੇ ਵਧੀਆ ਹੈਗੇ ਆ, ਸਾਰੇ ਬੰਦੇ ਸਹੀ ਹੈ।
ਕੀ ਲੱਗਦਾ ਤੁਹਾਨੂੰ ਇਹ ਕੌਣ ਜਿੱਤ ਸਕਦਾ ਪਟਿਆਲਾ ਸੀਟ?
ਕੁਛ ਨਹੀਂ ਕਹਿ ਸਕਦੇ ਜੀ।
ਕੇਂਦਰ ਦੇ ਵਿੱਚ ਤੇ ਪਟਿਆਲਾ ਦੇ ਵਿੱਚ ਕੌਣ ਜਿੱਤ ਸਕਦਾ ਹੈ?
ਅਜੇ ਕਿਸੇ ਦਾ ਕੁਝ ਨਹੀਂ ਕਹਿ ਸਕਦੇ ਜੀ, ਅਜੇ ਤਾਂ ਜਦੋਂ ਵੋਟ ਮਤਲਬ ਆ ਜਾਏਗਾ ਰਿਜ਼ਲਟ, ਉਹਦੇ ਬਾਅਦ ਹੀ ਪਤਾ ਲੱਗੇਗਾ ਜੀ।
ਭਾਜੀ, ਕਿਹਨੂੰ ਲੱਗਦਾ ਤੁਸੀਂ ਕੇਂਦਰ 'ਚ ਕਿਹਨੂੰ ਬਣਵਾ ਰਹੇ ਹੋ, ਸਰਕਾਰ ਕਿਹਦੀ ਬਣ ਰਹੀ?
ਮਹਾਰਾਜ ਮੋਦੀ ਹੋਈ ਆ, ਹੋਰ ਕਿਹਨੇ ਆਣਾ ਵਾ Punjab 'ਚ? ਇੱਕ ਬਸ ਬੈ ਡੁੱਬਿਆ ਹੋਇਆ ਮੋਦੀ, ਹੋਰ ਵਿਚਾਰਾ ਸਾਰੇ ਪਾਸੇ ਜੈ ਜੈਕਾਰ ਹੋ।
ਪਟਿਆਲਾ 'ਚ ਕੌਣ ਕਿਹਨੂੰ ਜਿਤਵਾ ਰਹੇ?
ਪਟਿਆਲੇ ਦਾ ਕੋਹਲੀ ਸਾਹਿਬ ਵੀ ਬੈਠੇ ਆ ਆਪਣੇ ਡਾਕਟਰ ਬਲਵੀਰ ਜੀ।
ਪਟਿਆਲੇ 'ਚ ਕਿਹਨੂੰ ਜਿਤਵਾ ਰਹੇ ਹੋ?
ਪਟਿਆਲੇ 'ਚ ਤਾਂ ਜੀ ਜ਼ੋਰ ਮਹਾਰਾਣੀ ਜੀ ਦਾ।
ਕਿਸ ਨੂੰ ਜਿਤਵਾ ਰਹੇ ਹੋ, ਵੋਟ ਪਾਈ ਹੈ?
ਤੇ ਪਟਿਆਲਾ 'ਚ ਤਾਂ ਕਾਂਗਰਸ ਜਿੱਤੂਗੀ।
ਦੇਖੋ, ਕੱਲ ਨੂੰ ਕਿਹਨੂੰ ਜਿਤਵਾ ਰਹੇ ਹੋ, ਲੱਗਦਾ ਕਿ ਸੈਂਟਰ ਦੇ ਵਿੱਚ ਸਰਕਾਰ ਕਿਹੜੀ ਬਣੇਗੀ ਤੇ ਪਟਿਆਲੇ 'ਚ ਕੌਣ ਜਿਤਵਾ ਰਹੇ?
ਸਰਕਾਰ ਤਾਂ ਜੀ ਜਿਹੜਾ ਕੋਈ ਕੰਮ ਕਰੂਗਾ ਉਹੀ ਚੰਗਾ, ਉਹੀ ਆਉਣੀ ਚਾਹੀਦੀ ਹੈ।
ਇੱਕ ਜੂਨ ਨੂੰ ਚੋਣਾਂ ਖਤਮ ਹੋਈਆਂ ਤੇ ਹੁਣ ਰਿਜ਼ਲਟ ਦਾ ਇੰਤਜ਼ਾਰ ਲੋਕ ਕਰਦੇ ਹੋਏ ਨਜ਼ਰ ਆ ਰਹੇ ਨੇ। ਹੁਣ ਕਿਹਦੀ ਸਰਕਾਰ ਬਣੇਗੀ ਕੇਂਦਰ ਦੇ ਵਿੱਚ ਤੇ Punjab ਦੇ ਵਿੱਚ ਕੌਣ ਮੱਲਾ ਮਾਰੇਗਾ? ਸਾਡੇ ਨਾਲ ਅ, ਜਿਹੜੇ ਦੁਕਾਨਦਾਰ ਨੇ ਉਹ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਪਹਿਲੇ ਤੇ ਚਾਹ ਵਾਲੇ ਤੋਂ ਗੱਲ ਕਰਦੇ ਆ, ਕਿਉਂਕਿ ਲੋਕ ਕਹਿੰਦੇ ਨੇ ਕਿ ਨਰਿੰਦਰ ਮੋਦੀ ਚਾਹ ਵਾਲੇ ਤੋਂ ਹੀ ਅ, ਪ੍ਰਧਾਨ ਮੰਤਰੀ ਬਣੇ ਨੇ। ਭਾਈ ਸਾਹਿਬ, ਕੀ ਨਾਮ ਹੈ ਤੇ ਵੋਟਾਂ ਖਤਮ ਹੋਈਆਂ ਨੇ ਤੇ ਹੁਣ ਕੱਲ ਨੂੰ ਰਿਜ਼ਲਟ ਹੈ, ਕੀ ਲੱਗਦਾ ਹੈ ਕਿਹਦੀ ਸਰਕਾਰ ਸੈਂਟਰ ਦੇ ਵਿੱਚ ਬਣ ਸਕਦੀ ਹੈ ਤੇ Punjab ਦੇ ਵਿੱਚ ਕੌਣ ਅ, ਅ, ਜਿੱਤ ਸਕਦਾ ਤੇ ਪਟਿਆਲਾ ਦੇ ਵਿੱਚ ਕੌਣ ਅ, ਸੀਟ ਅ, ਤੋਂ ਜਿੱਤ ਕੇ ਜਾਏਗਾ?
ਦੇਖੋ ਜੀ, ਪਾਰਟੀਆਂ ਤਾਂ ਹੈਗੀਆਂ ਸਾਰੀਆਂ ਹੀ ਪਾਵਰਫੁੱਲ ਹੈਗੀਆਂ ਤੇ ਹਜੇ ਕੁਛ ਨਹੀਂ ਕਿਹਾ ਜਾ ਸਕਦਾ, ਸਵੇਰੇ ਪਤਾ ਚੱਲੂਗਾ।
ਤੁਹਾਡੇ ਹਿਸਾਬ ਨਾਲ ਕੌਣ ਅ, ਪਟਿਆਲਾ ਸੀਟ ਦੀ ਗੱਲ ਕੀਤੀ ਜਾਏ, ਪਟਿਆਲਾ ਸੀਟ ਤੋਂ ਕੌਣ ਜਿੱਤ ਸਕਦਾ ਹੈ?
ਦੇਖੋ ਜੀ, ਕੀ ਕਹਿ ਸਕਦੇ, ਸਾਰੇ ਬੰਦੇ ਵਧੀਆ ਹੈਗੇ ਆ, ਸਾਰੇ ਬੰਦੇ ਸਹੀ ਹੈ ਤੇ ਸਵੇਰੇ ਸਭ ਤੋਂ ਵੱਡਾ ਸਹੀ ਸਵੇਰੇ ਪਤਾ ਚੱਲਿਆ ਕੱਲ।
ਤੁਸੀਂ ਵੀ ਵੋਟ ਪਾਈ ਹੈ, ਤੁਸੀਂ ਤੁਸੀਂ
ਆਹ ਦੇਖੋ ਪਾਈ ਹੈ ਜੀ ਮੈਂ ਵੀ।
ਕੀ ਲੱਗਦਾ ਤੁਹਾਨੂੰ ਇਹ ਕੌਣ ਜਿੱਤ ਸਕਦਾ ਪਟਿਆਲਾ ਸੀਟ ਤੋਂ?
ਕੁਛ ਨਹੀਂ ਕਹਿ ਸਕਦਾ ਜੀ, ਮੈਂ ਕੁਛ ਗੈਸ ਨਹੀਂ ਲਾ ਸਕਦਾ।
ਅ, ਅੱਛਾ, ਤੁਸੀਂ ਕੋਈ ਗੈਸ ਨਹੀਂ ਰੱਖਦੇ। ਤੇ ਕੇਂਦਰ 'ਚ ਕਿਹਦੀ ਬਣ ਸਕਦੀ ਹੈ?
ਉਹ ਦੇਖੋ ਜੀ, ਮੋਦੀ ਸਰਕਾਰ ਹੀ ਚੱਲੂਗੀ।
ਅ, ਕੇਂਦਰ 'ਚ ਮੋਦੀ ਬਣ ਸਕਦਾ?
ਹਾਂਜੀ, ਬਣ ਸਕਦਾ ਜੀ, ਹਾਂਜੀ।
ਕਿਉਂ, ਉਹ ਰਾਹੁਲ ਗਾਂਧੀ ਦਾ ਕੋਈ ਚਾਂਸ ਨਹੀਂ ਹੈਗੇ?
ਨਹੀਂ, ਕੁਛ ਨਹੀਂ ਕਹਿ ਸਕਦੇ ਜੀ, ਵੈਸੇ ਤਾਂ ਮੋਦੀ ਦੇ ਹੀ ਵਧੀਆ ਕੰਮ ਕਰਦੇ ਆ, ਐਸੀ ਗੱਲ ਨਹੀਂ।
ਤੁਸੀਂ ਦੇਖਿਆ ਕਿ ਦੁਕਾਨਦਾਰ ਕਹਿ ਰਿਹਾ ਕਿ ਕੇਂਦਰ ਦੇ ਵਿੱਚ ਮੋਦੀ ਬਣ ਸਕਦੇ ਤੇ ਪਟਿਆਲਾ ਦੀ ਗੱਲ ਕੀਤੀ ਜਾਏ, ਪਟਿਆਲਾ ਦੇ ਵਿੱਚ ਕੁਝ ਨਹੀਂ ਕਹਿ ਸਕਦੇ। ਹੋਰ ਵੀ ਦੁਕਾਨਦਾਰ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਦੁਕਾਨਦਾਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਕੀ ਕੀ ਕਹਿਣਾ ਉਹਨਾਂ ਦਾ ਤੇ ਗੱਲਬਾਤ ਕਰ ਲੈਣੇ। ਦੁਕਾਨਦਾਰ ਰੇਟ ਲਗਾ ਰੱਖੀ ਹੈ। ਭਾਈ, ਰਿਜ਼ਲਟ ਆਣਾ ਕੱਲ ਨੂੰ, ਕਿਹਦੀ ਸਰਕਾਰ ਲੱਗ ਰਹੀ ਹੈ ਤੁਹਾਨੂੰ ਕੇਂਦਰ ਦੇ ਵਿੱਚ ਤੇ ਪਟਿਆਲਾ ਦੇ ਵਿੱਚ ਕੌਣ ਜਿੱਤ ਸਕਦਾ ਹੈ?
ਅਜੇ ਕਿਸੇ ਦਾ ਕੁਝ ਨਹੀਂ ਕਹਿ ਸਕਦੇ ਜੀ, ਅਜੇ ਤਾਂ ਜਦੋਂ ਵੋਟ ਮਤਲਬ ਆ ਜਾਏਗਾ ਰਿਜ਼ਲਟ, ਉਹਦੇ ਬਾਅਦ ਹੀ ਪਤਾ ਲੱਗੇਗਾ ਜੀ। ਅਜੇ ਕੁਝ ਨਹੀਂ ਕਹਿ ਸਕਦੇ ਅਸੀਂ।
ਕੇਂਦਰ 'ਚ ਕਿਹਨੂੰ ਲੱਗਦਾ ਹੈ? ਕੇਂਦਰ 'ਚ ਕਿਹਨੂੰ ਬਣਵਾ ਰਹੇ?
ਅਜੇ ਕੁਝ ਨਹੀਂ ਕਹਿ ਸਕਦੇ ਜੀ ਅਸੀਂ ਇਸ ਬਾਰੇ।
ਸਾਨੂੰ ਇਸ ਚੀਜ਼ ਦਾ ਹਜੇ ਕੋਈ ਉਹ ਨਹੀਂ।
ਦੁਕਾਨ ਦੇ ਲੋਕ ਵੀ ਪਹੁੰਚੇ ਨੇ। ਭਾਜੀ, ਕਿਹਨੂੰ ਲੱਗਦਾ ਤੁਸੀਂ ਕੇਂਦਰ 'ਚ ਕਿਹਨੂੰ ਬਣਵਾ ਰਹੇ ਹੋ, ਸਰਕਾਰ ਕਿਹਦੀ ਬਣ ਰਹੀ
ਮਹਾਰਾਜ ਮੋਦੀ ਹੋਈ ਆ, ਹੋਰ ਕਿਹਨੇ ਆਉਣਾ ਵਾ Punjab 'ਚ? ਇੱਕ ਬਸ ਬੈ ਡੁੱਬਿਆ ਹੋਇਆ ਮੋਦੀ, ਹੋਰ ਵਿਚਾਰਾ ਸਾਰੇ ਪਾਸੇ ਜੈ ਜੈਕਾਰ ਉਹਦੀ।
ਹੈ? ਪਟਿਆਲਾ 'ਚ ਕੌਣ ਕਿਹਨੂੰ ਜਿਤਵਾ ਰਹੇ?
ਪਟਿਆਲੇ ਦਾ ਕੋਹਲੀ ਸਾਹਿਬ ਵੀ ਬੈਠੇ ਆ ਆਪਣੇ, ਡਾਕਟਰ ਬਲਵੀਰ ਜੀ, ਵਧੀਆ ਨੇ ਉਹ, ਉਹ ਵਧੀਆ ਬੰਦੇ ਨੇ, ਉਹ ਤਾਂ ਜਿੱਤਣਗੇ ਜਿੱਤਣਗੇ।
ਤੁਸੀਂ ਕਿਹਨੂੰ ਭਾਜੀ ਜਿਤਵਾ ਰਹੇ?
ਅਸੀਂ ਬਾਹਰੋਂ ਆਉਂਦੇ, ਬਾਹਰੋਂ ਆਏ।
ਫਿਰ ਵੀ ਪ- Punjab 'ਚ ਤਾਂ ਫਿਰ ਕਿਸੇ ਨੂੰ ਜਿਤਵਾਓਗੇ?
ਅਸੀਂ ਤਾਂ ਆਮ ਆਦਮੀ ਪਾਰਟੀ ਦੇ ਹੱਕ 'ਚ ਆ ਜੀ।
ਤੇ ਕੇਂਦਰ 'ਚ?
ਕੇਂਦਰ 'ਚ ਵੀ, ਕੇਂਦਰ 'ਚ ਲਾ ਲਓ ਕਾਂਗਰਸ ਆਉਣੀ ਚਾਹੀਦੀ ਹੈ।
ਅਹ ਕੇਂਦਰ 'ਚ ਕਾਂਗਰਸ ਆਉਣੀ ਚਾਹੀਦੀ ਹੈ। ਸਾਡੇ ਨਾਲ ਵੀਰ ਜੀ ਹੋਰ ਵੀ ਮੌਜੂਦ ਨੇ। ਭਾਈ, ਕਿੱਥੋਂ ਦੇ ਆਏ ਹੋ ਤੇ ਅਹ, ਪਟਿਆਲੇ 'ਚ ਕਿਹਨੂੰ ਜਿਤਵਾ ਰਹੇ ਹੋ?
ਪਟਿਆਲੇ 'ਚ ਦੇਖੋ ਜੀ, ਆਪਣਾ ਉਮੀਦ ਤਾਂ ਕਾਂਗਰਸ ਦੀ ਆ, ਬਾਕੀ ਦੇਖੋ ਕੁਝ ਕਹਿ ਨਹੀਂ ਸਕਦੇ, ਰਿਜ਼ਲਟ ਆਉਣ ਤੇ ਦੱਸਾਂਗੇ।
ਅਹ, ਤੇ ਅਹ, ਕੇਂਦਰ ਦੇ ਵਿੱਚ?
ਕੇਂਦਰ ਦੇ ਵਿੱਚ ਵੀ ਅਸੀਂ ਇਹੀ ਦੇਖਦੇ ਹਾਂ, ਕਾਂਗਰਸ।
ਕੇਂਦਰ 'ਚ ਕਾਂਗਰਸ। ਭਾਈ ਸਾਹਿਬ ਵੀ ਲ- ਹੈਗੇ ਨੇ ਮੌਜੂਦ। ਪ- ਵੀਰ ਜੀ, ਕਿੱਥੋਂ ਦੀ ਹੈ ਤੇ ਪਟਿਆਲੇ 'ਚ ਕਿਹਨੂੰ ਜਿਤਵਾ ਰਹੇ ਹੋ?
ਪਟਿਆਲੇ 'ਚ ਤਾਂ ਜੀ ਜ਼ੋਰ ਮਹਾਰਾਣੀ ਜੀ ਦਾ ਤੇ ਮਹਾਰਾਣੀ ਪਰਨੀਤ ਕੌਰ ਜੀ ਜ਼ਰੂਰ ਜਿੱਤਣਗੇ, ਤੇ ਕੇਂਦਰ ਵਿੱਚ ਤਾਂ ਫਿਰ ਮੋਦੀ ਤੋਂ ਇਲਾਵਾ ਕੋਈ ਆਪਸ਼ਨ ਹੈ ਨਹੀਂ ਔਰ ਮੋਦੀ ਜੀ ਆਉਣਗੇ ਕੱਲ੍ਹ ਪ੍ਰਚੰਡ ਬਹੁਮਤ ਨਾਲ, ਚਾਰ ਸੌ ਪਾਰ ਹੋਏਗੀ।
ਚਾਰ ਸੌ ਪਾਰ ਪ੍ਰਚੰਡ ਬਹੁਤ ਪਾਰ ਹੋਈ। ਕਈਆਂ ਦਾ ਅਨੁਮਾਨ ਹੈ ਕਿ ਅਹ, ਪਟਿਆਲਾ ਤੋਂ ਕਾਂਗਰਸ ਜਿੱਤ ਸਕਦੀ ਹੈ ਤੇ Punjab ਦੇ ਵਿੱਚ ਜਿਹੜੇ ਹੈਗੇ ਕਾਂਗਰਸ ਦੇ ਜਾਂ ਤਾਂ ਆਮ ਆਦਮੀ ਪਾਰਟੀ ਨੂੰ ਵੀ ਪਿਆਰ ਕੀਤਾ ਜਾ ਰਿਹਾ। ਹੋਰ ਵੀ ਦੁਕਾਨਦਾਰ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਭਾਈ ਸਾਹਿਬ, ਕਿਹਨੂੰ ਜਿਤਵਾ ਰਹੇ ਹੋ ਕੱਲ ਨੂੰ?
ਹਾਂਜੀ।
ਕੱਲ ਨੂੰ ਕਿਹਨੂੰ ਜਿਤਵਾ ਰਹੇ ਹੋ?
ਦੇਖੋ ਜੀ, ਹੁਣ ਅਸੀਂ ਕੀ ਕਹਿ ਸਕਦੇ ਹਾਂ।
ਫਿਰ ਵੀ ਕੋਈ ਕਿਸੇ ਨੂੰ ਉੱਤੇ ਵੋਟ ਪਾਈ ਹੋਣੀ ਹੈ।
ਹਾਂਜੀ, ਅਸੀਂ ਤਾਂ ਮੋਦੀ ਨੂੰ ਪਾਇਆ ਜੀ।
ਤੇ ਕੇਂਦਰ 'ਚ ਵੀ ਮੋਦੀ ਨੂੰ ਹੀ ਜਿਤਵਾ ਰਹੇ?
ਹਾਂਜੀ।
ਕੇਂਦਰ 'ਚ ਵੀ ਮੋਦੀ ਨੂੰ ਜਿਤਵਾ ਰਹੇ ਨੇ ਲਗਾਤਾਰ ਜਿਹੜੇ ਹੈਗੇ ਜ਼ਿਆਦਾਤਰ ਮੋਦੀ। ਵੀਰ ਜੀ ਵੀ ਸਾਡੇ ਨਾਲ ਮੌਜੂਦ ਹੈ। ਵੀਰ ਜੀ, ਕਿਸ ਨੂੰ ਜਿਤਵਾ ਰਹੇ ਹੋ, ਵੋਟ ਪਾਈ ਹੈ?
ਵੀਰੇ, ਪਟਿਆਲਾ 'ਚ ਤਾਂ ਕਾਂਗਰਸ ਜਿੱਤੂਗੀ, ਠੀਕ ਹੈ। ਬਾਕੀ ਆਲ ਓਵਰ Punjab ਦਾ ਤੁਹਾਨੂੰ ਜ਼ਿਆਦਾ ਪਤਾ ਹੋਊਗਾ, ਤੁਹਾਡੇ ਅਕੋਰਡਿੰਗ ਕੌਣ ਜਿੱਤ ਰਿਹਾ?
ਤੁਸੀਂ ਦੱਸੋ ਨਾ।
ਨਹੀਂ, ਮੈਂ ਦੱਸਦਾ, ਮਤਲਬ ਚਲੋ ਮੈਨੂੰ Punjab ਬਾਰੇ ਪਤਾ ਨਹੀਂ ਪਤਾ ਇੰਨਾ, ਮੈਨੂੰ ਪਟਿਆਲੇ ਬਾਰੇ ਪਤਾ, ਪਟਿਆਲੇ ਕਾਂਗਰਸ ਜਿੱਤ ਰਿਹਾ। ਤੁਸੀਂ Punjab ਬਾਰੇ ਜ਼ਿਆਦਾ ਜਾਣਦੇ ਹੋ, ਤੁਸੀਂ ਦੱਸੋ ਕੌਣ ਜਿੱਤੂਗਾ ਪ- Punjab 'ਚ?
ਸਾਡੇ ਤਾਂ ਸਾਨੂੰ ਤਾਂ ਕੋਈ ਅਨੁਮਾਨ ਨਹੀਂ ਹੈਗਾ ਜੀ।
ਨਹੀਂ, ਤੁਹਾਨੂੰ ਜ਼ਿਆਦਾ ਵੀਰੇ, ਸਿੱਧੀ ਜੀ ਗੱਲ ਹੈ, ਤੁਸੀਂ ਦੱਸੋ ਤੁਹਾਡੇ ਅਕੋਰਡਿੰਗ ਕੌਣ Punjab 'ਚ ਜਿੱਤੂਗਾ?
ਸਾਡੇ ਅਕੋਰਡਿੰਗ ਤੇ ਮੋਦੀ ਵੀ ਲੈ ਜਾ ਸਕਦਾ, ਕਾਂਗਰਸ ਵੀ ਲੈ ਜਾ
ਨਹੀਂ, ਉਹ ਤਾਂ ਤੁਸੀਂ ਉਹ ਕਰ ਰਹੇ ਹੋ ਨਾ ਕਿ ਡਿਪਲੋਮੈਟਿਕ ਆਨਸਰ ਨਾ ਨਾ ਦਿਓ, ਇੱਕ ਦੱਸੋ ਕੌਣ ਜਿੱਤੂਗਾ Punjab 'ਚ?
ਸਕਦਾ। ਸਾਡੇ ਜੋ ਕਾਂਗਰਸ ਵੀ ਜਿੱਤ
ਯਾਰ, ਫਿਰ ਉਹੀ ਗੱਲ ਆ ਨਾ ਕਿ ਇੱਕ ਤੁਸੀਂ ਇੱਕ ਆਨਸਰ ਦਿਓ ਨਾ ਕਿ ਕੌਣ ਜਿੱਤੂਗਾ।
ਅ- ਅਸੀਂ ਕੁਝ ਨਹੀਂ ਕਹਿ ਸਕਦੇ, ਅਸੀਂ ਤਾਂ ਤੁਹਾਡੇ ਕੋਲ ਤਾਂ ਹੀ ਤੇ ਪਹੁੰਚੇ ਨਾ।
ਆਮ ਮੇਰੀ ਗੱਲ ਸੁਣੋ ਤੁਸੀਂ।
ਆਮ ਪਬਲਿਕ ਕੋਲ ਅਸੀਂ ਤਾਂ ਹੀ ਪਹੁੰਚੇ ਹਾਂ ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਮੀਡੀਆ ਜਿਹੜੀ ਹੈਗੀ ਹੈ ਕਿ ਅ, ਮੋਦੀ ਦੇ ਨਾਲ ਰਲ ਕੇ ਉਹ ਕਰ ਰਹੀ ਹੈ ਕਿ ਐਨਲਾਈਜ਼ ਕਰ ਰਹੀ ਹੈ, ਠੀਕ ਹੈ ਨਾ?
ਦੇਖੋ, ਗੋਦੀ ਮੀਡੀਆ ਤਾਂ ਹੈ ਹੀ ਹੈ, ਇਹ ਚ ਨੋ ਡਾਊਟ। ਗੋਦੀ ਮੀਡੀਆ ਜੋ ਦਿਖਾ ਰਿਹਾ ਗੋਦੀ ਮੀਡੀਆ, ਕਿਉਂਕਿ ਐਨਡੀਟੀਵੀ ਹੈਗਾ ਸੀ ਇੱਕ, ਉਹ ਵੀ ਉਹਨਾਂ ਨੇ ਖਰੀਦ ਲਿਆ, ਕਿਉਂਕਿ ਉਹ ਤਾਂ ਆਬਵੀਅਸਲੀ ਜੋ ਉਹਨਾਂ ਨੇ ਕਹਿਣਾ ਹੈ ਉਹੀ ਬੋਲਣਾ ਉਹਨਾਂ ਨੇ, ਠੀਕ ਹੈ। ਸਾਡੇ ਅਕੋਰਡਿੰਗ ਇੰਡੀਆ ਦੇ ਵਿੱਚ ਕਿਹਦੀ ਸਰਕਾਰ ਬਣ ਰਹੀ ਹੈ, ਤੁਸੀਂ ਦੱਸੋ।
ਨਹੀਂ, ਸਾ- ਸਾਡੇ ਅਕੋਰਡਿੰਗ ਤੇ ਮੋਦੀ ਦੀ ਵੀ ਬਣ ਸਕਦੀ ਹੈ।
ਸਰ, ਫਿਰ ਉਹੀ ਗੱਲ ਕਰ ਰਹੇ ਹੋ ਨਾ, ਇਹ ਤਾਂ ਕਾਮਨ ਹੈ ਨਾ ਕਿ ਜੇ ਹੁਣ ਸਿੱਕਾ ਹੈ ਕਿ ਇੱਧਰ ਵੀ ਗਿਰ ਸਕਦਾ, ਇੱਧਰ ਵੀ ਗਿਰ ਸਕਦਾ। ਇੱਕ ਤੁਹਾਡਾ ਓਪੀਨੀਅਨ ਦਿਓ ਨਾ ਕਿ ਤੁਹਾਡਾ ਓਪੀਨੀਅਨ ਕੀ ਹੈ।
ਸਾਡਾ ਓਪੀਨੀਅਨ ਦੇਖੋ ਜਨਤਾ ਦੇ ਨਾਲ ਹੈ, ਜੋ ਜਨਤਾ ਕਹੇਗੀ ਅਸ- ਅਸੀਂ ਉਹਦੇ ਨਾਲ ਆ।
ਤੁਸੀਂ ਆਪਣਾ ਪਰਸਨਲੀ ਵਿਊ ਦੱਸੋ ਤਾਂ।
ਨਹੀਂ, ਅਸੀਂ ਅਸੀਂ ਤੁਹਾਡੇ ਕੋਲ ਆਏ ਨਾ, ਤੁਸੀਂ ਦੱਸੋ ਕਿ ਹਾਂ ਤੁਸੀਂ ਕਿਸ ਨੂੰ ਬਣਾ ਰਹੇ ਹੋ ਕੇਂਦਰ ਦੇ
ਦੇਖੋ, ਮੇਰੇ ਅਕੋਰਡਿੰਗ ਤਾਂ ਨਹੀਂ ਬਣਨਾ ਚਾਹੀਦਾ, ਬੀਜੇਪੀ ਨਹੀਂ ਬਣਨੀ ਚਾਹੀਦੀ, ਠੀਕ ਹੈ, ਕਿ ਸਮੇਂ ਦੇ ਨਾਲ ਚੇਂਜ ਹੋਣਾ ਚਾਹੀਦਾ, ਠੀਕ ਹੈ, ਦਸ ਸਾਲ ਹੋ ਗਏ, ਹੁਣ ਸਮੇਂ ਦੇ ਨਾਲ ਚੇਂਜ ਹੋਣਾ ਚਾਹੀਦਾ। ਬਾਕੀ ਚਲੋ ਕੱਲ੍ਹ ਨੂੰ ਅਰਲੀ ਤੁਹਾਨੂੰ ਪਤਾ ਲੱਗ ਹੀ ਜਾਊਗਾ ਵੀਰੇ।
ਵੈਸੇ ਕਿਤੇ ਅਹ, ਤੁਹਾਡੇ ਅੰਦਾਜ਼ੇ ਨਾਲ ਕਿਹਦੇ ਚਾਂਸ ਜ਼ਿਆਦਾ ਲੱਗ
ਮਤਲਬ ਮੈਂ ਦੱਸਦਾ ਰਿਹਾ ਨਾ ਕਿ ਮੇਰੇ ਅਕੋਰਡਿੰਗ ਇਹ ਹੈ ਕਿ ਸਮੇਂ ਦੇ ਨਾਲ ਚੇਂਜ ਹੋਣਾ ਚਾਹੀਦਾ। ਮੈਂ ਤਾਂ ਇਹ
ਮਤਲਬ ਕਿ ਕਾਂਗਰਸ ਨੂੰ ਆਉਣਾ ਚਾਹੀਦਾ ਹੈ, ਰਾਹੁਲ ਗਾਂਧੀ ਨੂੰ ਸੇ- ਉੱਥੇ ਜਿੱਤਣਾ
ਹਾਂ, ਆਉਣਾ ਚਾਹੀਦਾ, ਆਉਣਾ ਚਾਹੀਦਾ।
ਸੋ ਹੋਰ ਵੀ ਦੁਕਾ- ਨੌਜਵਾਨਾਂ ਨਾਲ ਵੀ ਗੱਲ ਕਰ ਲੈਣਾ, ਕਿਉਂਕਿ ਜਿਨ੍ਹਾਂ ਨੇ ਪਹਿਲੀ ਵਾਰ ਵੋਟ ਪਾਈ ਹੈ ਉਹਨਾਂ ਤੋਂ ਵੀ ਗੱਲ। ਅਹ, ਬੇਟਾ, ਕੱਲ ਵੋਟ ਪਾਈ ਹੈ ਤੇ ਹੁਣ ਕੱਲ ਨੂੰ ਰਿਜ਼ਲਟ ਆ ਰਿਹਾ ਹੈ, ਕਿਹਨੂੰ ਜਿਤਵਾ ਰਹੇ ਹੋ?
ਬੀਜੇਪੀ ਨੂੰ।
ਬੀਜੇਪੀ ਨੂੰ। ਪਟਿਆਲਾ ਤੋਂ ਕਿਹਨੂੰ ਜਿਤਵਾ ਰਹੇ ਹੋ?
ਪਟਿਆਲਾ ਮਹਾਰਾਣੀ ਪ੍ਰਨੀਤ ਕੌਰ ਨੂੰ।
ਤੇ ਕੇਂਦਰ ਦੇ ਵਿੱਚ?
ਕੇਂਦਰ ਦੇ ਵਿੱਚ ਆਪਣਾ ਕਿਆ ਹੀ ਦੱਸਾਂ ਹੁਣ ਤੁਹਾਨੂੰ। ਆਹ ਤੁਸੀਂ ਦੱਸ ਦਿਓ, ਮੈਂ ਨਾ ਕਦੇ ਇੰਟਰਵਿਊ ਦੇਣ ਨਹੀਂ
ਨਹੀਂ, ਇੰਟਰਵਿਊ ਨਹੀਂ ਹੈ, ਇਹ ਨਾਰਮਲ ਹੈ ਕਿ ਕਿਹਨੂੰ ਜਿਤਵਾਓਗੇ ਕੇਂਦਰ 'ਚ? ਇੱਕ ਇੱਕ ਪਾਸੇ ਮੋਦੀ ਹੈ ਸਰਕਾਰ, ਇੱਕ ਪਾਸੇ ਰਾਹੁਲ ਗਾਂਧੀ।
ਆਇਆ। ਮੋਦੀ।
ਮੋਦੀ ਨੂੰ?
ਹਾਂਜੀ ਹਾਂਜੀ।
ਸੋ ਤੁਸੀਂ ਦੇਖਿਆ ਕਿ ਮ-
ਕਿਉਂਕਿ ਉਹਨਾਂ ਨੇ ਰਾਮ ਮੰਦਰ ਬਣਵਾਇਆ ਤਾਂ ਮੈਂ ਤਾਂ ਲਾਈਕ ਹੀ ਕਰਾਂਗਾ ਮੋਦੀ ਜੀ ਨੂੰ ਹੀ। ਵੋਟ ਪਾਓ ਸਾਰੇ ਵੀ, ਮਤਲਬ ਕਿ ਸਾਰਿਆਂ ਨੇ ਮੋਦੀ ਜੀ ਨੂੰ ਹੀ ਪਾਈ ਹੈ ਵੀ ਉਹਨਾਂ ਦਾ ਨਾਮ ਆਵੇ, ਮਹਾਰਾਣੀ ਪ੍ਰਨੀਤ ਕੌਰ ਜੀ ਅੱਗੇ ਕੁਛ ਹੋਰ ਕਰ ਸਕਣ।
ਸਾਡੇ ਨਾਲ ਬਜ਼ੁਰਗ ਵੀ ਮੌਜੂਦ ਨੇ, ਗੱਲਬਾਤ ਕਰ ਰਹੇ ਹਾਂ। ਬਜ਼ੁਰਗੋ, ਕੱਲ ਨੂੰ ਕਿਹਨੂੰ ਜਿਤਵਾ ਰਹੇ ਹੋ? ਲੱਗਦਾ ਕਿ ਸੈਂਟਰ ਦੇ ਵਿੱਚ ਸਰਕਾਰ ਕਿਹੜੀ ਬਣੇਗੀ ਤੇ ਪਟਿਆਲੇ 'ਚ ਕੌਣ ਜਿਤਵਾ ਰਹੇ ਹੋ?
ਸਰਕਾਰ ਤਾਂ ਜੀ ਜਿਹੜਾ ਕੋਈ ਕੰਮ ਕਰੂਗਾ ਉਹੀ ਚੰਗਾ, ਉਹੀ ਆਉਣੀ ਚਾਹੀਦੀ ਹੈ। ਜਿਹੜੀ ਸਰਕਾਰ ਆਊਗੀ, ਜਿਹੜੀ ਕੰਮ ਕਰੂਗੀ, ਉਹੀ ਆਉਣੀ ਚਾਹੀਦੀ ਬਸ।
ਸੈਂਟਰ 'ਚ ਕਿਹਨੂੰ ਜਿਤਵਾ ਸਕਦੇ ਹੋ?
ਕੁਛ ਨਹੀਂ ਕਹਿ ਸਕਦੇ ਸੈਂਟਰ 'ਚ ਹਾਲ ਕਿਹੜਾ ਆ ਸਕਦਾ।
ਹੋਰ ਬਜ਼ੁਰਗ ਵੀ ਮੌਜੂਦ ਨੇ। ਬਾਪੂ ਬਾਪੂ ਜੀ, ਅਹ ਕਿਹਨੂੰ ਜਿਤਵਾ ਰਹੇ ਹੋ ਕੱਲ ਨੂੰ ਹੈ? ਪਟਿਆ ਪਟਿਆਲਾ 'ਚ ਕਿਹਨੂੰ ਅਹ, ਜਿਤਵਾ ਰਹੇ ਹੋ ਸੀਟ?
ਸਾਨੂੰ ਕੀ ਲੈਣਾ ਯਾਰ, ਸਾਨੂੰ ਕੋਈ ਮਤਲਬ ਨਹੀਂ।
ਕੋਈ ਕੋਈ ਵੀ ਨਹੀਂ ਜਿੱਤ
ਕੋਈ ਜਿੱਤੇ ਕੋਈ।
ਸੋ ਤੁਸੀਂ ਦੇਖਿਆ ਕਿ ਲੋਕ ਅਹ, ਹ- ਹਲੇ ਕੋਈ ਜਾਰੀ ਨਹੀਂ ਕਰ ਰਿਹਾ ਕਿ ਕਿਹਨੂੰ ਜਿਤਵਾਣਾ ਹੈ। ਕੋਈ ਕਹਿ ਰਿਹਾ ਹੈ ਮੋਦੀ ਜਿੱਤੇਗਾ, ਕੋਈ ਕਾਂਗਰਸ, ਕੋਈ ਆਮ ਆਦਮੀ ਪਾਰਟੀ ਨੂੰ ਕਹਿ ਰਿਹਾ। ਹੁਣ ਕੱਲ ਨੂੰ ਹੀ ਜਿਹੜੇ ਨਤੀਜੇ ਆਣੇ ਨੇ ਉਹੀ ਪਤਾ ਲੱਗਣਗੇ ਕੀ ਨਤੀਜੇ ਆਉਂਦੇ ਨੇ ਤੇ ਕੇਂਦਰ 'ਚ ਕਿਹਦੀ ਸਰਕਾਰ ਬਣਦੀ ਹੈ ਤੇ ਪਟਿਆਲਾ 'ਚ ਕਿਹਨੂੰ ਜਿਤਵਾ ਕੇ ਭੇਜਦੇ ਨੇ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।